ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਦਾ, ਠੀਕ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਦੇ ਪੇਪਰ ਦੇ ਬਾਰੇ। ਓਕੇ, ਕਿੰਨੇ ਨੰਬਰ ਦਾ ਪੇਪਰ ਆਊਗਾ ਤੇ ਕਿੰਨਾ ਕੁ ਲਿਖਣਾ। ਕਾਫੀ ਸਟੂਡੈਂਟ ਨੂੰ ਇੰਤਜ਼ਾਰ ਰਹਿੰਦਾ ਸਾਡੀ ਵੀਡੀਓਜ਼ ਦਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਲਿਖਣਾ। ਓਕੇ, ਬਾਕੀ ਮੈਂ ਆਪਦੇ ਐਕਸਪੀਰੀਅੰਸ ਦੇ ਅਕੋਰਡਿੰਗ ਦੱਸਦਾ। ਓਕੇ, ਬਾਕੀ ਤੁਸੀਂ ਜਿੰਨਾ ਲਿਖ ਸਕਦੇ ਹੋ ਲਿਖ ਦਿਆ ਕਰੋ, ਜੋ ਮਤਲਬ ਜਿਵੇਂ ਵੀ ਆਪਦੇ ਤਰੀਕੇ ਨਾਲ ਕਰਨਾ ਹੁੰਦਾ ਕਰ ਦਿਆ ਕਰੋ। ਓਕੇ, ਬਟ ਮੈਂ ਆਪਦੇ ਐਕਸਪੀਰੀਅੰਸ ਦੇ ਨਾਲ ਦੱਸਦਾ। ਓਕੇ, ਸੋ ਪਹਿਲੀ ਗੱਲ ਤਾਂ ਇਹ ਪੈਂਤੀ ਨੰਬਰ ਦਾ ਪੇਪਰ ਹੈ। ਜਿਹੜਾ ਇਹ ਪੇਪਰ ਹੈ ਸਿਰਫ ਪੈਂਤੀ ਨੰਬਰ ਦਾ ਪੇਪਰ ਹੈ। ਇਹਦੇ ਵਿੱਚ ਕੁਝ ਗ੍ਰਾਮਰ ਪੋਰਸ਼ਨ ਵੀ ਹੈ, ਕੁਝ ਪੈਡਾਗੋਜੀ ਦਾ ਪੋਰਸ਼ਨ ਵੀ ਹੈ, ਠੀਕ ਹੈ। ਸੋ ਇਹਦੇ ਵਿੱਚ ਜਿਹੜਾ ਆਪਣੇ ਕੋਲ ਪੈਟਰਨ ਆਏਗਾ ਉਹਦੇ ਵਿੱਚ ਕੀ ਆ, ਦੋ ਦੋ ਨੰਬਰ ਦੇ ਟੋਟਲ ਆਪਣੇ ਕੋਲ ਪੰਜ ਕੁਐਸਚਨ ਆਉਣਗੇ ਤੇ ਪੰਜ ਪੰਜ ਨੰਬਰ ਦੇ ਟੋਟਲ ਪੰਜ ਕੁਐਸਚਨ ਆਉਣਗੇ। ਪੰਜ ਦੂਣੀ ਦਸ ਤੇ ਪੰਜ ਪੰਜ ਪੱਚੀ, ਪੱਚੀ ਦਸ ਹੋ ਗਏ ਪੈਂਤੀ, ਠੀਕ ਹੈ। ਪੈਂਤੀ ਨੰਬਰ ਦਾ ਪੇਪਰ ਬਣਦਾ। ਬਾਕੀ ਮੈਂ ਦੱਸਦਾ, ਕਿਸੇ ਨੇ ਵੀ ਆਈ ਪੀ ਕੁਐਸਚਨ ਲੈਣੇ ਹੋਣ ਤਾਂ ਤੁਸੀਂ ਬਾਏ ਕਰ ਸਕਦੇ ਹੋ, ਬਹੁਤ ਸਸਤਾ ਰੇਟ ਚੱਲ ਰਿਹਾ। ਓਕੇ, ਤੁਹਾਨੂੰ ਬਿਲਕੁਲ ਹੀ ਫਾਲਤੂ ਪੜ੍ਹਨ ਦੀ ਲੋੜ ਨਹੀਂ ਪੈਣੀ, ਜਿੰਨਾ ਕੁਛ ਅਸੀਂ ਬਣਾਇਆ ਸਾਰਾ ਉਹਦੇ ਵਿੱਚੋਂ ਹੀ ਆਰਾਮ ਨਾਲ ਪੇਪਰ ਆ ਰਿਹਾ। ਓਕੇ, ਸੋ ਅੱਜ ਆਈ ਸੀ ਦਾ ਆਈ ਸੀ ਟੀ ਦਾ ਪੇਪਰ ਵੀ ਸਾਰਾ ਉਹਦੇ ਵਿੱਚੋਂ ਹੀ ਆਇਆ ਸੀ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਦੋ ਦੋ ਨੰਬਰ ਵਾਲੇ ਕੁਐਸਚਨ ਹੈ, ਉਹਦੇ ਲਈ ਤੁਹਾਨੂੰ ਦੱਸਿਆ ਹੋਇਆ ਤੁਸੀਂ ਡੇਢ ਪੇਜ ਜਾਂ ਦੋ ਪੇਜ ਲਿਖ ਸਕਦੇ ਹੋ। ਓਕੇ, ਜਿਵੇਂ ਤੁਹਾਡੇ ਕੋਲ ਨਾਵ ਜਾਂ ਪੜਨਾਵ ਦੇ ਬਾਰੇ ਆ ਗਿਆ ਤਾਂ ਤੁਸੀਂ ਨਾਵ ਕੀ ਹੁੰਦਾ ਉਹਦੀਆਂ ਕਿਸਮਾਂ ਦੇ ਬਾਰੇ ਲਿਖ ਸਕਦੇ ਹੋ, ਐਗਜ਼ਾਮਪਲਾਂ ਦੇ ਸਕਦੇ ਹੋ, ਖੁੱਲ੍ਹਾ ਖੁੱਲ੍ਹਾ ਲਿਖ ਕੇ ਤੁਸੀਂ ਆਰਾਮ ਨਾਲ ਡੇਢ ਦੋ ਪੇਜ ਆਰਾਮ ਨਾਲ ਭਰ ਸਕਦੇ ਹੋ। ਓਕੇ, ਉਸ ਤੋਂ ਬਾਅਦ ਜਿਹੜੇ ਪੰਜ ਪੰਜ ਨੰਬਰ ਵਾਲੇ ਕੁਐਸਚਨ ਹੈ ਤਾਂ ਕੋਸ਼ਿਸ਼ ਕਰਨੀ ਹੈ ਘੱਟੋ ਘੱਟ ਢਾਈ ਜਾਂ ਤਿੰਨ, ਤਿੰਨ ਪੇਜ ਤੋਂ ਘੱਟ ਤਾਂ ਲਿਖਿਓ ਹੀ ਨਾ, ਠੀਕ ਆ। ਤਿੰਨ ਪੇਜ ਤੁਸੀਂ ਜ਼ਰੂਰ ਲਿਖਣੇ ਆ, ਜਿਹਦੇ ਵਿੱਚ ਤੁਸੀਂ ਸਾਰਾ ਕੁਝ ਡਿਟੇਲ ਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਿਆ। ਪਹਿਲਾਂ ਇੰਟਰੋਡਕਸ਼ਨ ਲਿਖਿਆ ਕਰੋ, ਜੋ ਵੀ ਟੌਪਿਕ ਹੈ, ਜੋ ਵੀ ਕੁਐਸਚਨ ਹੈ ਉਹਦੀ ਇੰਟਰੋਡਕਸ਼ਨ ਲਿਖਿਆ ਕਰੋ। ਉਸ ਤੋਂ ਬਾਅਦ ਉਹਦੇ ਚਾਰ ਜਾਂ ਪੰਜ ਪੁਆਇੰਟ ਬਣਾਇਆ ਕਰੋ, ਚਾਰ ਪੰਜ ਪੁਆਇੰਟ ਖੁੱਲ੍ਹੇ ਖੁੱਲ੍ਹੇ। ਮੈਂ ਪਹਿਲਾਂ ਵੀ ਦੱਸ ਚੁੱਕਿਆ, ਵਾਰੀ ਵਾਰੀ ਗੱਲ ਫਿਰ ਰਿਪੀਟ ਕਰਦਾ। ਇੱਥੇ ਤੁਸੀਂ ਕੀ ਹੈਡਿੰਗ ਲਿਖਣੀ ਹੈ, ਅਗਲੀ ਲਾਈਨ ਤੋਂ ਤੁਸੀਂ ਸ਼ੁਰੂ ਕਰਨਾ ਹੈ, ਹਰੇਕ ਪੈਰਾਗ੍ਰਾਫ ਤੋਂ ਬਾਅਦ ਇੱਕ ਲਾਈਨ ਛੱਡ ਕੇ ਲਿਖਣਾ। ਓਕੇ, ਬਲੂ ਪੈਨ ਯੂਜ਼ ਕਰ ਸਕਦੇ ਹੋ, ਹੈਡਿੰਗ ਵਾਸਤੇ ਬਲੈਕ ਕਰ ਸਕਦੇ ਹੋ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਐਂਡ ਵਿੱਚ ਕਨਕਲੂਜ਼ਨ, ਜਿਹਨੂੰ ਆਪਾਂ ਕਹਿੰਦੇ ਹਾਂ ਨਿਸ਼ਕਰਸ਼, ਸਿੱਟਾ, ਉਹ ਤੁਸੀਂ ਜ਼ਰੂਰ ਲਿਖ ਕੇ ਆਉਣਾ। ਹਰੇਕ ਕੁਐਸਚਨ ਦਾ ਜਿਹੜੇ ਵੱਡੇ ਕੁਐਸਚਨ ਹੁੰਦੇ ਆ ਨਾ, ਉਹਦਾ ਕਨਕਲੂਜ਼ਨ ਜ਼ਰੂਰ ਲਿਖ ਕੇ ਆਇਆ ਕਰੋ। ਕਨਕਲੂਜ਼ਨ ਦੇ ਵਿੱਚ ਜ਼ਿਆਦਾ ਕੁਝ ਨਹੀਂ ਹੁੰਦਾ, ਜਿਹੜੀ ਆਪਾਂ ਉੱਪਰ ਚੀਜ਼ਾਂ ਲਿਖੀਆਂ ਉਹਨੂੰ ਆਪਾਂ ਸਮਰਾਈਜ਼ ਕਰ ਦੇਣਾ, ਜਿਵੇਂ ਆਪਾਂ ਕਹਿੰਦੇ ਨਾ ਮੋਟੇ-ਮੋਟੇ ਸ਼ਬਦਾਂ ਵਿੱਚ ਮੈਂ ਇਹ ਕਹਿਣਾ ਚਾਹਣਾ, ਠੀਕ ਹੈ। ਪਹਿਲਾਂ ਆਪਾਂ ਪੂਰੀ ਆਪਦੀ ਗੱਲ ਦੱਸਤੀ, ਉਹ ਤੋਂ ਬਾਅਦ ਮੋਟੇ-ਮੋਟੇ ਸ਼ਬਦਾਂ 'ਚ ਮੈਂ ਇਹ ਕਹਿਣਾ ਚਾਹਣਾ ਵੀ ਇਸ ਟੌਪਿਕ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਿਆ, ਬਸ ਕੁਛ ਇਹੋ ਜਿਹਾ ਆਪਾਂ ਕਨਕਲੂਜ਼ਨ ਲਿਖ ਸਕਦੇ ਹਾਂ। ਤਾਂ ਦੋ ਨੰਬਰਾਂ ਵਾਸਤੇ ਘੱਟੋ ਘੱਟ ਡੇਢ ਤੇ ਵੱਧ ਤੋਂ ਵੱਧ ਦੋ ਪੇਜ, ਤੇ ਜਿਹੜਾ ਪੰਜ ਨੰਬਰਾਂ ਦਾ ਹੈ ਘੱਟੋ ਘੱਟ ਤਿੰਨ ਜਾਂ ਸਾਢੇ ਤਿੰਨ ਪੇਜ ਭਰੋਗੇ ਤਾਂ ਬਹੁਤ ਹੈ। ਪੈਂਤੀ ਨੰਬਰ ਦਾ ਪੇਪਰ ਹੈ, ਘੱਟੋ ਘੱਟ ਦੋ ਜਾਂ ਢਾਈ ਘੰਟੇ ਦਾ ਪੇਪਰ ਹੁੰਦਾ, ਬਹੁਤ ਹੁੰਦੇ ਆ ਦੋ ਢਾਈ ਘੰਟੇ, ਠੀਕ ਹੈ। ਤੁਸੀਂ ਲਿਖੋਗੇ ਨਾ ਦੋ ਢਾਈ ਘੰਟੇ ਇਸ ਵਾਸਤੇ ਬਹੁਤ ਹੁੰਦੇ ਆ। ਤੁਸੀਂ ਇਹ ਦੇਖੋ, ਜੇਕਰ ਸੱਤਰ ਨੰਬਰ ਵਿੱਚ ਆਪਾਂ ਤਿੰਨ ਘੰਟੇ ਮਿਲ ਰਹੇ ਆ ਤੇ ਪੈਂਤੀ ਨੰਬਰਾਂ 'ਚ ਆਪਾਂ ਨੂੰ ਦੋ ਘੰਟੇ ਮਿਲ ਰਹੇ ਆ, that means half time ਤੋਂ ਜ਼ਿਆਦਾ ਮਿਲ ਰਿਹਾ ਆਪਾਂ ਨੂੰ ਸਮਾਂ, ਠੀਕ ਹੈ। ਤੁਹਾਨੂੰ ਆਪਾਂ ਯੂਟੀਲਾਈਜ਼ ਕਰ ਸਕਦੇ ਹਾਂ। ਓਕੇ, ਇਹਦੇ ਜਿਹੜੇ ਪੰਜ ਪੰਜ ਨੰਬਰ ਵਾਲੇ ਕੁਐਸਚਨ ਹੋਣਗੇ, ਇਹਦੇ 'ਚ ਇੰਟਰਨਲ ਚੋਇਸ ਹੁੰਦੀ ਆ, ਮਤਲਬ ਕੋਈ ਦੋ ਕੁਐਸਚਨਾਂ ਦੇ ਵਿੱਚੋਂ ਇੱਕ ਕਰਨਾ ਹੁੰਦਾ, ਠੀਕ ਹੈ। ਯੂਨਿਟ ਵਾਈਜ਼ ਜਿਵੇਂ ਵੀ ਹੈ ਸਾਰਾ ਕੁਛ, ਤਾਂ ਉਸ ਤਰੀਕੇ ਨਾਲ ਤੁਸੀਂ ਕਰ ਸਕਦੇ ਹੋ। ਓਕੇ, ਸੋ ਉਸ ਤੋਂ ਬਾਅਦ ਜਿਹੜਾ ਤੁਹਾਡਾ ਚੌਵੀ ਨੂੰ ਪੇਪਰ ਹੋਣਾ ਸੀ, ਉਹ ਤੁਹਾਨੂੰ ਪਤਾ ਪੋਸਟਪੋਨ ਹੋ ਕੇ ਲਾਸਟ ਵਿੱਚ ਜਾ ਚੁੱਕਿਆ। ਹੁਣ ਤੁਹਾਡਾ ਸਿੱਧਾ ਪੇਪਰ ਮੇਰਾ ਛੱਬੀ ਜਾਂ ਸਤਾਈ ਨੂੰ ਜਾਏਗਾ, ਮੈਨੂੰ ਪੱਕਾ ਡੇਟ ਸ਼ੀਟ ਨਹੀਂ ਹੈ ਵੀ ਕਦੋਂ ਪੇਪਰ ਹੈ, ਤਾਂ ਮਤਲਬ ਅੱਗੇ ਤੁਹਾਡਾ ਪੇਪਰ ਜਾਏਗਾ। ਹੁਣ ਸ਼ਾਇਦ ਇਸ ਤੋਂ ਬਾਅਦ ਸਿੱਧਾ ਹੀ ਮੈਨੂੰ ਤੁਹਾਡਾ ਪੱਚੀ ਛੱਬੀ ਨੂੰ ਪੇਪਰ ਹੋਣਾ ਚਾਹੀਦਾ। ਬਾਕੀ ਡੇਟ ਸ਼ੀਟ ਤੁਸੀਂ ਇੱਕ ਵਾਰ ਦੇਖ ਲਿਓ, ਠੀਕ ਹੈ। ਮੈਨੂੰ ਪੱਕਾ ਪ੍ਰੋਪਰ ਡੇਟ ਸ਼ੀਟ ਯਾਦ ਨਹੀਂ ਹੈ, ਕਿਉਂਕਿ ਕੱਲ੍ਹ ਨੂੰ ਹੈ ਵੀਹ, ਠੀਕ ਹੈ, ਉਹ ਤੋਂ ਬਾਅਦ ਇੱਕੀ ਨੂੰ ਪੇਪਰ ਹੈ। ਓਕੇ, ਉਸ ਤੋਂ ਬਾਅਦ ਅੱਗੇ ਜਾ ਕੇ ਤੁਹਾਡਾ ਫਿਰ ਮੈਨੂੰ ਲੱਗਦਾ ਦੋ ਇਕੱਠੇ ਪੇਪਰ ਹੈ ਫਸਟ ਈਅਰ ਦੇ, ਜਿੱਥੋਂ ਤੱਕ ਮੈਨੂੰ ਥੋੜ੍ਹਾ ਬਹੁਤ ਆਈਡੀਆ ਹੈਗਾ। ਓਕੇ, ਸੋ ਪਲੀਜ਼ ਆਪਦੀ ਤਿਆਰੀ ਵਧੀਆ ਰੱਖਿਓ, ਕਿਉਂਕਿ ਸੈਕਿੰਡ ਈਅਰ ਜੇ ਰੀਅਪੀਅਰ ਆ ਜਾਏ ਨਾ, ਤਾਂ ਫਿਰ ਦਿੱਕਤ ਬਹੁਤ ਹੁੰਦੀ ਹੈ। ਆਪਾਂ ਸਿੱਧਾ ਸਿੱਧਾ ਇੱਕ ਸਾਲ ਪਿੱਛੇ ਹੋ ਜਾਂਦੇ ਹਾਂ ਵੀ ਆ, ਮਤਲਬ ਜੋ ਵੀ ਕੈਡਰ ਵਗੈਰਾ ਆਊਗਾ, ਜੇ ਆਪਣਾ ਪੀ ਐਸ ਟੈਟ ਕਲੀਅਰ ਹੈ, ਕੈਡਰ ਆਉਂਦਾ ਤਾਂ ਆਪਾਂ ਐਲੀਜੀਬਲ ਉੱਥੇ ਨਹੀਂ ਹੋ ਸਕਾਂਗੇ ਜੇ ਆਪਣੀ ਕਿਸੇ ਵੀ ਪੇਪਰ 'ਚੋਂ ਰੀਅਪੀਅਰ ਆ ਗਈ। ਤਾਂ ਪਲੀਜ਼ ਸੈਕਿੰਡ ਈਅਰ ਵਾਲੇ ਪੇਪਰਾਂ ਨੂੰ ਥੋੜ੍ਹਾ ਸੀਰੀਅਸ ਲੈ ਕੇ ਵਧੀਆ ਤਰੀਕੇ ਨਾਲ ਲਿਖ ਕੇ ਆਇਆ ਕਰੋ, ਠੀਕ ਹੈ। ਵਧੀਆ ਵਧੀਆ ਪੇਜ ਭਰ ਕੇ ਆਇਆ ਕਰੋ, ਵਧੀਆ ਹੈਡਿੰਗ ਬਣਾ ਕੇ ਆਇਆ ਕਰੋ, ਵਧੀਆ ਰਾਈਟਿੰਗ ਕਰਕੇ ਆਇਆ ਕਰੋ। ਓਕੇ, ਬਾਕੀ ਆਲ ਦਾ ਬੈਸਟ ਤੁਹਾਡੇ ਕੱਲ੍ਹ ਵਾਲੇ ਪੇਪਰ ਲਈ। Thank you very much.